ਆਖਿਆ ਜਾ ਰਿਹਾ ਸੀ ਤੁਹਾਡੇ ਤਾਏ ਹੋਣਾਂ ਵੱਲੋਂ ਵੀ ਕਿਸੇ ਨੇ ਆ ਕੇ ਜਿਹੜਾ ਕਿ ਉੱਥੇ ਅੰਤਿਮ ਸੰਸਕਾਰ 'ਚ ਭਾਗ ਨਹੀਂ ਲਿਆ, ਉਸ ਬਾਰੇ ਕੀ ਕਹੋਗੇ?
ਹਾਂਜੀ, ਜਿਵੇਂ ਕਿ ਮੈਂ ਇਹ ਚੀਜ਼ I guess ਕਿ ਪਹਿਲਾਂ ਵੀ ਕਲੀਅਰ ਕਰ ਦਿੱਤੀ ਹੈ, ਪਰ ਸਟਿਲ ਮੈਂ ਇਹੀ ਕਹੂੰਗਾ ਕਿ ਐਕਚੁਅਲੀ ਤਾਇਆ ਜੀ ਨਾ ਘਰ ਤੋਂ ਬਾਹਰ ਰਹਿੰਦੇ ਸੀਗੇ ਜ਼ਿਆਦਾਤਰ ਤੇ ਬਾਕੀ I guess ਕਿ ਮੀਡੀਆ ਨੂੰ ਵੀ, ਜਿਹੜੇ ਨਵੇਂ ਨੇ ਉਹਨਾਂ ਨੂੰ ਵੀ ਪੁਰਾਣੇ ਸਿੰਗਰਸ ਦੀ ਜ਼ਿਆਦਾ ਪਛਾਣ ਨਹੀਂ ਹੋਏਗੀ।
ਜੀ।
ਸੋ that is why media ਨੇ ਵੀ ਉਹ ਚੀਜ਼ ਚੁੱਕ ਲਈ ਕਿ ਕੋਈ ਵੀ ਨਹੀਂ ਪਹੁੰਚਿਆ, ਪਰ ਉੱਥੇ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਲੋਕਲ ਸਿੰਗਰ ਸੀਗੇ ਅੰਮ੍ਰਿਤਸਰ ਦੇ, I guess ਕਿ ਕੋਈ ਵੀ ਨਹੀਂ ਰਿਹਾ ਹੋਣਾ। ਤੇ ਬਾਕੀ ਜਿਹੜੇ ਨੋਨ ਫੇਸ ਮੰਗਦੇ ਨੇ ਲੋਕੀ, ਤੇ ਸਾਰਿਆਂ ਦੀ ਨਿੱਜੀ ਜ਼ਿੰਦਗੀ ਹੈ ਜੀ, ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ। ਸੋ ਸਾਰੇ ਅੱਜ ਪਹੁੰਚੇ ਨੇ। ਸੋ ਸਾਨੂੰ ਕਿਸੇ ਤੇ ਰੋਸ ਨਹੀਂ ਹੈ ਕਿ ਸਾਰੇ ਉਦਣ ਬਿਜ਼ੀ ਸੀਗੇ। ਐਕਚੁਅਲੀ ਹੋਇਆ ਵੀ ਇਦਾਂ ਨਾ ਕਿ ਸਡਨ ਹੋਇਆ ਸਾਰਾ ਕੁਝ। ਪਾਪਾ ਦੀ ਰਾਤ ਜਦੋਂ ਡੈਥ ਹੋਈ ਹੈ ਤੇ ਅਸੀਂ ਜ਼ਿਆਦਾ ਫਿਰ ਟਾਈਮ ਨਹੀਂ ਲਿਆ, ਸੰਸਕਾਰ ਵੀ ਉਸੇ ਹੀ ਦਿਨ ਹੋ ਗਿਆ ਤੇ ਫਿਰ ਇਸ ਕਰਕੇ ਵੀ ਕੁਝ ਨਹੀਂ ਪਹੁੰਚ ਸਕੇ। ਤੇ ਕੁਝ ਜਿਨ੍ਹਾਂ ਦੇ ਫੋਨ ਆਏ ਸੀਗੇ, ਪਹੁੰਚਣਾ ਚਾਹੁੰਦੇ ਸੀਗੇ, ਫਿਰ ਉਹਨਾਂ ਨੂੰ ਅਸੀਂ ਕਹਿ ਦਿੱਤਾ ਕਿ ਸੰਸਕਾਰ ਦਾ ਟਾਈਮ ਮਤਲਬ ਹੋ ਗਿਆ, ਸੰਸਕਾਰ ਹੋ ਚੁੱਕਾ ਹੈ, ਤਾਂ ਫਿਰ ਉਹ ਕਹਿੰਦੇ ਕਿ ਕੋਈ ਨਹੀਂ, ਭੋਗ ਤੇ ਦਰਸ਼ਨ ਦਿਆਂਗੇ।